ਪਿਆਰੇ ਸਾਥੀਓ, ਜਦੋਂ ਅਸੀਂ ਕਿਸਾਨ ਦੀ ਆਮਦਨ ਦਾ ਹਿਸਾਬ ਕਿਤਾਬ ਕੱਢਣਾ ਹੁੰਦਾ ਤਾਂ ਅਸੀਂ ਖੇਤੀ ਦੇ ਉੱਪਰ ਜਿਹੜੇ ਸਿੱਧੇ ਖਰਚੇ ਪੈਂਦੇ ਆ, ਅਸੀਂ ਉਹਨਾਂ ਦਾ ਹਿਸਾਬ ਕਿਤਾਬ ਲਾਉਂਦੇ ਆ ਕਿ ਇੰਨਾ ਫਸਲ ਦੀ ਬਿਜਾਈ ਤੇ ਖਰਚਾ ਆਇਆ, ਇੰਨਾ ਇਹਨੂੰ ਪਾਲਣ ਪੋਸ਼ਣ ਤੇ ਖਰਚਾ ਆਇਆ, ਇੰਨੇ ਦੀ ਰੇਹ ਸਪਰੇਅ ਵਗੈਰਾ ਲੱਗੀ ਤੇ ਇੰਨਾ ਕੁ ਟੋਟਲ ਖਰਚਾ ਆਇਆ ਤੇ ਇੰਨੇ ਦੀ ਫਸਲ ਹੋਈ, ਇੰਨੇ ਕੁ ਕਿਸਾਨ ਨੂੰ ਜਿਹੜੇ ਉਹ ਬਚ ਗਏ ਆ। ਪਰੰਤੂ ਜਿਹੜੇ ਕਿਸਾਨੀ ਦੇ ਉੱਪਰ ਐਕਸਟਰਾ ਖਰਚੇ ਪੈ ਜਾਂਦੇ ਨੇ, ਚਟੀ ਟਾਈਪ ਖਰਚੇ ਜਿਹੜੇ ਪੈ ਜਾਂਦੇ, ਉਹਨਾਂ ਖਰਚਿਆਂ ਨੂੰ ਆਪਾਂ ਜਿਹੜਾ ਉਹ ਕਾਊਂਟ ਨਹੀਂ ਕਰਦੇ। ਹੁਣ ਆਹ ਤੁਹਾਡੇ ਸਾਹਮਣੇ ਝੋਨਾ ਲੱਗਾ ਆ, ਸਾਰੇ ਖੇਤ ਦੇ ਵਿੱਚ ਝੋਨਾ ਜਿਹੜਾ ਉਹ ਠੀਕ ਠਾਕ ਹੈ, ਬਿਲਕੁਲ ਸਹੀ ਆ, ਪਰ ਇਹਦੇ ਵਿੱਚ ਦੋ ਧੂੜੀਆਂ ਜਿਹੜੀਆਂ ਨਾ, ਉਹਨਾਂ ਦੇ ਵਿੱਚ ਬੂਟੇ ਜਿਹੜੇ ਉਹ ਸੜ ਗਏ। ਜਾਂ ਤਾਂ ਕੋਈ ਜ਼ਮੀਨ ਦੇ ਵਿੱਚ ਪ੍ਰੋਬਲਮ ਹੈ ਤੇ ਜਾਂ ਇੱਥੇ ਰੂੜੀ ਵਗੈਰਾ ਪਾਈ ਸੀ, ਗੁੱਜਰ ਬਿਠਾਏ ਸੀਗੇ ਇਸ ਪੈਲੀ ਦੇ ਵਿੱਚ। ਤੁਹਾਨੂੰ ਮੈਂ ਪਿਛਲੀ ਦੋ ਤਿੰਨ ਵੀਡੀਓ ਪਹਿਲਾਂ ਮੈਂ ਗੱਲ ਕੀਤੀ ਸੀਗੀ। ਤਾਂ ਇੱਥੇ ਪਸ਼ੂਆਂ ਦਾ ਜਿਹੜਾ ਪਿਸ਼ਾਬ ਵਗੈਰਾ ਉਹਦਾ ਜ਼ਿਆਦਾ ਅਸਰ ਹੋ ਗਿਆ ਤੇ ਜਾਂ ਕੋਈ ਹੋਰ ਪ੍ਰੋਬਲਮ ਆ ਗਈ ਕਿ ਇੰਨੇ ਥਾਂ ਦੇ ਵਿੱਚੋਂ ਜਿਹੜਾ ਤੁਹਾਡੇ ਸਾਹਮਣੇ ਤੁਸੀਂ ਵੇਖਦੇ ਪਏ ਜੇ, ਇਹਦੇ ਵਿੱਚ ਬੂਟੇ ਜਿਹੜੇ ਉਹ ਸੜ ਗਏ। ਤੇ ਕਾਫੀ ਕੋਸ਼ਿਸ਼ ਕੀਤੀ ਕਿ ਇਹਨਾਂ ਬੂਟਿਆਂ ਨੂੰ ਬਚਾਇਆ ਜਾਵੇ, ਪਾਣੀ ਦਿੱਤਾ, ਹੋਰ ਇਹਦੇ ਤੇ ਕੋਸ਼ਿਸ਼ ਕੀਤੀ ਗਈ, ਪਰ ਕਾਮਯਾਬੀ ਆਪਾਂ ਨੂੰ ਨਹੀਂ ਮਿਲੀ। ਤੇ ਆਖਰਕਾਰ ਅੱਜ ਅਸੀਂ ਇਹਨੂੰ ਵਾਹਿਆ, ਮਤਲਬ ਸਾਰੇ ਖੇਤ ਨੂੰ ਤੇ ਨਹੀਂ ਵਾਹਿਆ, ਜਿੰਨਾ ਜਿੰਨਾ ਏਰੀਆ ਜਿਹਦੇ ਵਿੱਚ ਮਤਲਬ ਬੂਟੇ ਸੁੱਕ ਗਏ ਸੀਗੇ, ਉਹਨੂੰ ਅਸੀਂ ਦੁਬਾਰਾ ਵਾਹ ਰਹੇ ਹਾਂ, ਕਿਉਂਕਿ ਸਾਡਾ ਵਿਚਾਰ ਸੀ ਕਿ ਸ਼ਾਇਦ ਪੈਲੀ ਜਿਹੜੀ ਚੰਗੀ ਤਰ੍ਹਾਂ ਵਗੀ ਨਹੀਂ ਤੇ ਤਾਂ ਕਰਕੇ ਮਤਲਬ ਬੂਟੇ ਜਿਹੜੇ ਉਹਨਾਂ ਦੀ ਜੜ੍ਹ ਜਿਹੜੀ ਆ ਉਹ ਚੱਜ ਨਾਲ ਜ਼ਮੀਨ ਦੇ ਵਿੱਚ ਨਹੀਂ ਲੱਗ ਸਕੀ, ਜਿਸ ਕਰਕੇ ਇਹ ਪ੍ਰੋਬਲਮ ਆਈ ਆ, ਸਖਤੀ ਹੋਏਗੀ ਪੈਲੀ ਥੱਲਿਓਂ। ਤੇ ਇਸ ਕਰਕੇ ਮਤਲਬ ਇਹਨੂੰ ਅਸੀਂ ਇੰਨਾ ਕੁ ਏਰੀਆ ਜਿਹੜਾ ਦੁਬਾਰਾ ਵਾਹ ਕੇ ਤੇ ਇਹ ਤੇ ਦੁਬਾਰਾ ਅਸੀਂ ਜਿਹੜਾ ਵਾ ਉਹ ਝੋਨਾ ਲਵਾਉਣ ਲੱਗੇ ਹਾਂ। ਤੇ ਇਹ ਜਿਹੜਾ ਖਰਚਾ ਸਾਰਾ ਜਿਹੜਾ ਵਾ ਇਹ ਚਟੀ ਟਾਈਪ ਹੈ, ਐਕਸਟਰਾ ਖਰਚਾ ਜਿਹੜਾ ਵਾਧੂ ਖਰਚਾ ਖੇਤੀ ਦੇ ਉੱਪਰ ਪੈ ਗਿਆ। ਤੇ ਇਹਨੂੰ ਹੁਣ ਆਪਾਂ ਵਾਹਿਆ ਤੇ ਵਾਹੁਣ ਤੇ ਵੀ ਇਹ ਤੇ ਖਰਚਾ ਆਇਆ, ਡੀਜ਼ਲ ਵਗੈਰਾ ਜਿਹੜਾ ਉਹ ਲੱਗਾ। ਫਿਰ ਟਰੈਕਟਰ ਜਿਹੜਾ ਸੀ ਕੱਦੂ ਕਰਕੇ ਧਵਾਇਆ ਸੀਗਾ, ਲਗਭਗ ਕੋਈ 800 ਰੁਪਈਏ ਦੇ ਆਸ-ਪਾਸ ਖਰਚਾ ਟਰੈਕਟਰ ਦੀ ਧੁਆਈ ਦੇ ਉੱਤੇ ਪਿਆ ਸੀ। ਤੇ ਉਹ ਵੀ ਹੁਣ ਜਿਹੜਾ ਉਹ ਦੁਬਾਰਾ ਇਹਨੂੰ ਧੋਣਾ ਪਊਗਾ, ਕਿਉਂਕਿ ਕੱਦੂ ਦੇ ਵਿੱਚ ਵਾੜਤਾ ਤੇ ਦੁਬਾਰਾ ਇਹ ਮਿੱਟੀ ਜਿਹੜੀ ਇਹਦੇ ਮਡਗਾਡਾਂ ਦੇ ਵਿੱਚ ਫਸ ਗਈ ਹੈ ਤੇ ਉਹ ਮਿੱਟੀ ਘਰ ਨਹੀਂ ਨਿਕਲਦੀ, ਉਹ ਪ੍ਰੈਸ਼ਰ ਤੋਂ ਉਹਨੂੰ ਧੋਣਾ ਪੈਂਦਾ, ਜੇ ਨਾ ਧੁਆਈਏ ਤੇ ਮਡਗਾੜ ਜਿਹੜੇ ਉਹ ਗਲ ਜਾਂਦੇ ਆ। ਤੇ ਇਸ ਕਰਕੇ ਇਹ ਵੀ ਹੁਣ ਜਿਹੜਾ ਖਰਚਾ ਆ, ਇਹ ਵੀ ਇਹਦੇ ਉੱਪਰ
ਦੂਜਾ ਖਰਚਾ ਪੈ ਗਿਆ ਇਹਦੇ ਤੇ ਲਵਾਈ ਦਾ, ਕਿ ਜਿਸ ਬੰਦੇ ਨੇ ਲਾਉਣਾ ਆ, ਉਹ ਹਿਸਾਬ ਲਾਊਗਾ ਵੀ ਕਿੱਲੇ ਦਾ ਲਵਾਈ ਕਿੰਨੀ ਚੱਲਦੀ ਸੀ। ਜਿੱਦਾਂ ਕਿ ਸਾਡੇ ਏਰੀਏ ਦੇ ਵਿੱਚ 4500 ਰੁਪਇਆ ਕਿੱਲੇ ਦੀ ਲਵਾਈ ਚੱਲਦੀ ਸੀ, ਔਰ ਇਸ ਤਕਨੀਕ ਦੇ ਨਾਲ ਲਾਉਣ ਵਾਲਾ ਜਿਹੜਾ ਉਹ ਹਿਸਾਬ ਲਾਊਗਾ ਵੀ ਕਿੰਨੀ ਜਗ੍ਹਾ ਵਾ, ਕਿੰਨਾ ਥਾਂ ਆ, ਤੇ ਉਸ ਹਿਸਾਬ ਨਾਲ ਜਿਹੜਾ ਉਹ ਲਵਾਈ ਵੀ ਲਊਗਾ। ਸੋ ਲਵਾਈ ਦਾ ਵੀ ਖਰਚਾ ਜਿਹੜਾ ਐਕਸਟਰਾ ਪੈ ਗਿਆ।
ਤੇ ਅਗਲੀ ਗੱਲ ਆ ਗਈ ਪਨੀਰੀ ਦੀ, ਕਿ ਪਨੀਰੀ ਜਿਹੜੀ ਆ, ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਪਨੀਰੀ ਸਾਨੂੰ ਗੁਆਂਢੋਂ ਕਿਸੇ ਵੀਰ ਦੀ ਮਿਲ ਗਈ ਆ ਕਿ ਪਨੀਰੀ ਮੁੱਲ ਨਹੀਂ ਖਰੀਦਣੀ ਪਈ। ਤੇ ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਝੋਨਾ ਸਾਰਾ ਲੱਗ ਚੁੱਕਾ, ਤੇ ਜੇਕਰ ਪਨੀਰੀ ਕਿਤੇ ਨਾ ਮਿਲਦੀ ਤਾਂ ਫਿਰ ਸਾਨੂੰ ਮੁੱਲ ਲੈ ਕੇ ਜਿਹੜੀ ਪਨੀਰੀ ਆ ਉਹ ਲਾਉਣੀ ਪੈਣੀ ਸੀ, ਤੇ ਮੁੱਲ ਵੀ ਪਨੀਰੀ ਜਿਹੜੀ ਉਹ ਕਾਫੀ ਮਹਿੰਗੀ ਮਿਲਦੀ ਆ, ਤੇ ਇਸ ਤਰ੍ਹਾਂ ਜਿਹੜਾ ਖਰਚਾ ਆ ਉਹ ਹੋਰ ਵੀ ਜ਼ਿਆਦਾ ਵੱਧ ਜਾਣਾ ਸੀਗਾ। ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਜਿਹੜੀ ਪਨੀਰੀ ਆ ਉਹ ਸਾਨੂੰ ਫ੍ਰੀ 'ਚ ਲਾਗੋਂ ਕਿਸੇ ਵੀਰ ਕੋਲੋਂ ਜਿਹੜੀ ਉਹ ਮਿਲ ਗਈ ਆ। ਤੇ ਦੂਜੀ ਗੱਲ ਇਹ ਆ ਕਿ ਜੇਕਰ ਮੰਨ ਲਓ ਕਿ ਪਨੀਰੀ ਕਿਤੋਂ ਮਿਲਦੀ ਨਾ, ਐਸੀ ਪੋਜੀਸ਼ਨ ਵੀ ਬਣ ਸਕਦੀ ਸੀ, ਕਿਉਂਕਿ ਹੁਣ ਝੋਨੇ ਲਗਭਗ ਸਾਰੇ ਲੱਗ ਚੁੱਕੇ ਆ ਤੇ ਜਿਨ੍ਹਾਂ ਕੋਲ ਕੋਈ ਐਕਸਟਰਾ ਪਨੀਰੀ ਹੈਗੀ ਸੀਗੀ, ਉਹਨਾਂ ਨੇ ਵਾਹ ਕੇ ਤੇ ਉੱਥੇ ਝੋਨਾ ਲਾ ਤਾ। ਤੇ ਜੇਕਰ ਆਪਾਂ ਜੇ ਨਾ ਮਿਲਦੀ ਪਨੀਰੀ ਤੇ ਇਹ ਜਿਹੜੀ ਜਗ੍ਹਾ ਵਾ ਇਹ ਪਈ ਵੀ ਰਹਿ ਸਕਦੀ ਸੀਗੀ ਔਰ ਇਹਨੂੰ ਸੁਕਾ ਕੇ ਤੇ ਇੱਥੇ ਬਾਅਦ ਵਿੱਚ ਕੋਈ ਸਮੇਂ ਦੇ ਹਿਸਾਬ ਨਾਲ ਕੋਈ ਹੋਰ ਫਸਲ ਵੀ ਜਿਹੜੀ ਆ ਉਹ ਬੀਜਣੀ ਪੈ ਸਕਦੀ ਸੀਗੀ। ਸੋ ਇਸ ਤਰ੍ਹਾਂ ਜਿਹੜਾ ਇਹ ਖੇਤੀ ਆ, ਇਹਦਾ ਹਿਸਾਬ ਕਿਤਾਬ ਇੱਦਾਂ ਦਾ ਵੀ ਇਹ ਇੱਕ ਜੂਆ ਟਾਈਪ ਵੀ ਇਹਨੂੰ ਕਿਹਾ ਜਾ ਸਕਦਾ ਕਿ ਜੇਕਰ ਇਹ 'ਚੋਂ ਪ੍ਰੋਫਿਟ ਹੋਵੇ ਤੇ ਕਈ ਵਾਰੀ ਕਾਫੀ ਹੋ ਜਾਂਦਾ, ਤੇ ਜੇਕਰ ਨੁਕਸਾਨ ਹੋਣ ਲੱਗੇ ਤੇ ਨੁਕਸਾਨ ਵੀ ਹੋ ਜਾਂਦਾ, ਐਕਸਟਰਾ ਜਿਹੜੇ ਖਰਚੇ ਆ ਉਹ ਕਾਫੀ ਜ਼ਿਆਦਾ ਪੈ ਜਾਂਦੇ ਆ। ਸੋ ਇਸ ਕਰਕੇ ਜਦੋਂ ਵੀ ਅਸੀਂ ਖੇਤੀ ਦੀ ਆਮਦਨ ਦਾ ਹਿਸਾਬ ਕਿਤਾਬ ਲਾਉਂਦੇ ਆ, ਤੇ ਜਿਹੜੇ ਸਪਸ਼ਟ ਖਰਚੇ ਆ, ਚਿੱਟੇ ਨੰਗੇ ਖਰਚੇ ਆ, ਉਹਨਾਂ ਖਰਚਿਆਂ ਨੂੰ ਥੋੜ੍ਹਾ ਜਿਹਾ ਇਗਨੋਰ ਕਰਕੇ ਜਾਂ ਉਹਨਾਂ ਖਰਚਿਆਂ ਦੇ ਨਾਲ ਨਾਲ ਥੋੜ੍ਹੇ ਜਿਹੇ ਫੁਟਕਲ ਖਰਚੇ ਉਹ ਵੀ ਜਿਹੜੇ ਪਲੱਸ ਕੀਤੇ ਜਾਣ ਕਿ ਜਿਹੜੇ ਇਸ ਤਰ੍ਹਾਂ ਦੇ ਚਟੀ ਟਾਈਪ ਖਰਚੇ ਆ ਜਿਹੜੇ ਪੈ ਜਾਂਦੇ ਆ, ਜਿਹੜੇ ਜ਼ਿਮੀਂਦਾਰ ਨੇ ਆਂਕੇ ਨਹੀਂ ਹੁੰਦੇ, ਅੰਗੇ ਨਹੀਂ ਹੁੰਦੇ ਕਿ ਮੈਨੂੰ ਆਹ ਵੀ ਜਿਹੜਾ ਖਰਚਾ ਉਹ ਪੈ ਸਕਦਾ। ਤੇ ਇਸ ਤਰੀਕੇ ਦੇ ਨਾਲ ਜਿਹੜੀ ਜ਼ਿਮੀਂਦਾਰ ਦੀ ਆਰਥਿਕ ਜਿਹੜੀ ਗ੍ਰਾਫ ਆ, ਜਿਹੜਾ ਉਹਦਾ ਹਿਸਾਬ ਕਿਤਾਬ ਆ, ਉਹ ਡਗਮਗਾ ਜਾਂਦਾ ਕਈ ਵਾਰਾਂ। ਸੋ ਇਸ ਕਰਕੇ ਜਦੋਂ ਖੇਤੀ ਦੀ ਆਮਦਨ ਦਾ ਆਪਾਂ ਹਿਸਾਬ ਕਿਤਾਬ ਲਾਉਂਦੇ ਆ ਤੇ ਉਦੋਂ ਅਸੀਂ ਇਹ ਵੀ ਨਾਲ ਹਿਸਾਬ ਲਾ ਲਿਆ ਕਰੀਏ ਕਿ ਕੁਝ ਐਕਸਟਰਾ ਖਰਚੇ ਵੀ ਜਿਹੜੇ ਆ ਉਹ ਵੀ ਜ਼ਿਮੀਂਦਾਰ ਨੂੰ ਪੈਂਦੇ ਆ, ਉਹ ਜੋੜ ਕੇ ਤੇ ਫਿਰ ਆਪਾਂ ਜਿਹੜੀ ਕਿਸਾਨ ਦੀ ਆਮਦਨ ਆ ਇਹਦਾ ਹਿਸਾਬ ਕਿਤਾਬ ਲਾਇਆ ਕਰੀਏ ਤੇ ਫਿਰ ਆਪਾਂ ਸਹੀ ਹਿਸਾਬ ਜਿਹੜਾ ਉਹ ਲਾ ਸਕਦੇ ਹਾਂ ਕਿ ਕਿਸਾਨ ਨੂੰ ਸਹੀ ਸਹੀ ਜਿਹੜੀ ਨਿਰੋਲ ਆਮਦਨ ਆ ਉਹ ਕਿੰਨੀ ਆ। ਸੋ ਪਿਆਰੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।